ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਗਲਾ ਬਣਾਉਣਾ, ਪ੍ਰਿੰਟਡ ਸੂਟ ਤੇ ਗਲਾ ਬਣਾਵਾਂਗੇ। ਆਹ ਵਾਲੀ ਲੈਸ ਲਾਵਾਂਗੇ, ਜਿਸ ਕਲਰ ਇਹਦੇ ਜਿਹੜੇ ਵਿੱਚ ਹੈਗੇ ਉਸ ਕਲਰ ਦੀ, ਗਾਜਰੀ ਕਲਰ ਦੀ ਲੈਸ ਆ। ਇੱਕ ਤਾਂ ਆਪਾਂ ਗਲਾ ਲੈ ਲਿਆ ਜੀ, ਇੱਕ ਚੁੰਝ ਜਿਹੀ ਵਾਲਾ ਗਲਾ, ਸਵੀਟ ਹਾਰਟ ਗਲਾ, ਪਤਾ ਨਹੀਂ ਇਹਨੂੰ ਕੀ ਬੋਲਦੇ ਆ। ਤੇ ਇੱਕ ਆਪਾਂ ਲੈ ਲਿਆ ਪੇਸਟਿੰਗ ਪੇਪਰ ਵਾਲੀ ਬੁਕਰਮ ਦਾ ਪੀਸ। ਇਹ ਆਪਾਂ ਪਹਿਲਾਂ ਜਿਹੜੇ ਕੋਈ ਗਲਾ ਕਟਿੰਗ ਕਰਦੇ ਆ ਉਹਦੇ ਵਿੱਚੋਂ ਬਚਿਆ ਹੁੰਦਾ। ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ, ਇਹਦੇ ਵਿੱਚ ਇਸ ਤਰ੍ਹਾਂ ਟੱਕ ਲਗਾ ਦਾਂਗੇ। ਇਹ ਤੁਹਾਡੀ ਮਰਜ਼ੀ ਹੈ, ਲੰਬਾਈ ਜਿੰਨੀ ਤੁਸੀਂ ਮਰਜ਼ੀ ਹੈ ਰੱਖ ਸਕਦੇ ਹੋ। ਇਹ ਗਲਾ ਜ਼ਿਆਦਾ ਵੱਡਾ ਨਹੀਂ ਬਣਾਉਣਾ ਆਪਾਂ, ਗਲਾ ਵੀ ਨਾਰਮਲ ਹੀ ਆ ਤੇ ਆਹ ਵਾਲਾ ਵੀ ਆਪਾਂ 6.5 7 ਇੰਚ ਦਾ ਹੀ ਤਿਆਰ ਕਰਾਂਗੇ, ਜ਼ਿਆਦਾ ਨਹੀਂ ਕਰਨਾ। ਇੱਥੋਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਵੀ ਇਸ ਗਲੇ ਨੂੰ ਵੀ ਇਸ ਤਰ੍ਹਾਂ ਕਟਿੰਗ ਕਰ ਦਿੰਨੇ ਆ, ਵਿਚਾਲੋਂ ਕਟਿੰਗ ਕਰਕੇ ਇਸ ਤਰ੍ਹਾਂ ਇਹਨੂੰ ਇੱਧਰ ਰੱਖ ਕੇ, ਇਹਨੂੰ ਇੱਧਰ ਰੱਖ ਕੇ ਇਸ ਤਰ੍ਹਾਂ ਗਲਾ ਬਣ ਜੂ ਆਪਣਾ। ਤੇ ਪ੍ਰੈਸ ਨਾਲ ਆਪਾਂ ਇਹਨੂੰ ਲਾ ਲਿਆਉਂਦੇ ਆ ਕੱਪੜੇ ਤੇ। ਇਸ ਤਰ੍ਹਾਂ ਆਪਾਂ ਗਲਾ ਲਾ ਲਿਆਂਦਾ ਪ੍ਰੈਸ ਨਾਲ, ਇਹ ਇਸ ਤਰ੍ਹਾਂ ਬਣ ਗਿਆ। ਤੁਸੀਂ ਪੇਸਟਿੰਗ ਪੇਪਰ ਤੇ ਗਲਾ ਸੇਮ ਸਾਰਾ ਇਸ ਤਰ੍ਹਾਂ ਕੱਟ ਵੀ ਸਕਦੇ ਹੋ, ਪਰ ਆਪਾਂ ਨਹੀਂ ਇਸ ਤਰ੍ਹਾਂ, ਬੁਕਰਮ ਜ਼ਿਆਦਾ ਵੇਸਟ ਹੁੰਦੀ ਆ। ਤੇ ਆਹ ਵਾਲੇ ਪੀਸ ਆਪਣੇ ਕੋਲੇ ਪਈ ਹੁੰਦੀ ਹੈ ਪੇਸਟਿੰਗ ਪੇਪਰ ਵਾਲੇ, ਆਹ ਗਲੇ ਵੀ ਹੁੰਦੇ ਆ, ਇਸ ਤਰ੍ਹਾਂ ਵੀ ਤੁਸੀਂ ਲਾ ਸਕਦੇ ਹੋ। ਹੁਣ ਆਪਾਂ ਇਹਨੂੰ ਚਾਰ ਚੁਫੇਰੇ ਸਿਲਾਈ ਲਾ ਲੈਂਦੇ ਹਾਂ ਇਹਦੇ। ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਇਹਦੇ ਸਿਲਾਈ ਲਾ ਲਈ ਆਪਾਂ ਚਾਰ ਚੁਫੇਰੇ। ਤੇ ਹੁਣ ਇਹਨੂੰ ਸੈਂਟਰ ਦੇ ਵਿੱਚ ਆਪਾਂ ਲਾ ਲੈਣੇ ਇਸ ਤਰ੍ਹਾਂ ਟੱਕ। ਫਾਲਤੂ ਕੱਪੜਾ ਉੱਪਰੋਂ ਕਟਿੰਗ ਕਰ ਦਾਂਗੇ।
ਇਸ ਤਰ੍ਹਾਂ ਗਲੇ ਦੀ ਆਪਣੇ ਸੈਂਟਰ ਦੀ ਕਰੀਜ਼ ਬਣੀ ਹੋਈ ਹੈ ਤੇ ਉਸ ਕਰੀਜ਼ ਦੇ ਹਿਸਾਬ ਨਾਲ ਇਸ ਤਰ੍ਹਾਂ ਇਹਨੂੰ ਰੱਖ ਲਾਂਗੇ। ਇਸ ਤਰ੍ਹਾਂ ਇਹਦੇ ਨਾਲ ਨਾਲ ਸਿਲਾਈ ਲਾਈ ਜਾਵਾਂਗੇ, ਜਿਵੇਂ ਆਪਾਂ ਆਮ ਗਲਾ ਲਾਉਣੇ ਹੁੰਦੇ ਆ। ਹੇਠਾਂ ਤੋਂ ਧਿਆਨ ਰੱਖਣਾ ਕਿ ਸੈਂਟਰ ਦੇ ਵਿੱਚ ਹੀ ਸਿਲਾਈ ਆਵੇ, ਨਹੀਂ ਤੁਸੀਂ ਸੈਂਟਰ ਦੇ ਵਿੱਚ ਸਿੱਧੀ ਸਿਲਾਈ ਵੀ ਇੱਕ ਵਾਰੀ ਲਾ ਸਕਦੇ ਹੋ ਕੱਚੀ। ਉਸੇ ਤਰ੍ਹਾਂ ਇਧਰੋਂ ਸਿਲਾਈ ਲਾ ਲਾਂਗੇ। ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ। ਤੇ ਵਿੱਚ ਛੋਟੇ ਛੋਟੇ ਟੱਕ ਲਗਾ ਲਾਂਗੇ ਗੁਲਾਈ ਦੇ ਹਿਸਾਬ ਨਾਲ। ਆ ਜਿਹੜੀ ਸੈਂਟਰ ਵਾਲੀ ਸਿਲਾਈ ਲਾਈ ਸੀ ਆਪਾਂ ਟਾਕਾ, ਇਹਨੂੰ ਵੀ ਇਸ ਤੋਂ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਧਿਆਨ ਨਾਲ ਕਰਨਾ ਤਾਂ ਕਿ ਆਪਣੀ ਸਿਲਾਈ ਨਾ ਕੱਟੀ ਜਾਵੇ, ਕਿਉਂਕਿ ਸਪੇਸ ਬਹੁਤ ਘੱਟ ਛੱਡੀ ਹੋਈ ਹੈ ਵਿੱਚ। ਹੁਣ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ। ਇਹਦੀ ਕੰਨੀ ਕੰਨੀ ਤੇ ਸਿਲਾਈ ਲਾਵਾਂਗੇ ਨਾਲ ਨਾਲ, ਤੇ ਨਾਲ ਨਾਲ ਆਪਾਂ ਵਾਲੀ ਲੈਸ ਲਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੁਸੀਂ ਇੱਕ ਵਾਰੀ ਕੱਚੀ ਸਿਲਾਈ ਵੀ ਇਹਦੇ ਉੱਪਰ ਲਾ ਸਕਦੇ ਹੋ, ਜੇ ਇਸ ਤਰ੍ਹਾਂ ਨਹੀਂ ਸੈੱਟ ਆਉਂਦਾ। ਇਸ ਤਰ੍ਹਾਂ ਇੱਧਰ ਨੂੰ ਹੇਠਾਂ ਨੂੰ ਮੋੜ ਲਾਂਗੇ।
ਇਹ ਜਿਹੜੀ ਲੈਸ ਆਪਾਂ ਇੱਧਰਲੀ ਸਾਈਡ ਤੇ ਇੱਕ ਸਾਈਡ ਤੇ ਹੀ ਲਾਉਣੀ ਸੀ, ਲਾਤੀ। ਇਸ ਤਰ੍ਹਾਂ ਹੁਣ ਇੱਧਰ ਨੂੰ ਮੋੜ ਲਾਂਗੇ। ਇੱਧਰ ਆਪਾਂ ਲਾਵਾਂਗੇ ਬਿਨਾਂ ਲੈਸ ਤੋਂ ਸਿਲਾਈ। ਜਿਹੜੀ ਆਹ ਵਾਲੀ ਲੈਸ ਆ, ਇਹ ਹੁਣ ਆਪਾਂ ਇਸ ਜਗ੍ਹਾ ਤੋਂ ਇੱਥੋਂ ਸ਼ੁਰੂ ਕਰਾਂਗੇ। ਇਸ ਤਰ੍ਹਾਂ ਉੱਪਰ ਵੱਲ ਨੂੰ ਸਿਲਾਈ ਲਾਉਂਦੇ ਆਵਾਂਗੇ। ਹੁਣ ਇੱਥੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਕੱਪੜੇ ਦੀ ਪੱਟੀ ਲੈਣੀ ਹੈ। ਆਹ ਪੱਟੀ ਲੈ ਲਈ, ਇਸ ਤਰ੍ਹਾਂ ਇਹਨੂੰ ਦੂਹਰਾ ਫੋਲਡ ਕਰ ਲਾਂਗੇ। ਹੁਣ ਇਹਦੇ ਹੇਠਾਂ ਰੱਖਾਂਗੇ ਆਪਾਂ, ਇਸ ਤਰ੍ਹਾਂ ਇਹਦੇ ਹੇਠਾਂ ਰੱਖਾਂਗੇ। ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ ਸਿਲਾਈ ਲਾ ਲੈਂਦੇ ਹਾਂ। ਇੱਥੋਂ ਚੰਗੀ ਤਰ੍ਹਾਂ ਤੁਸੀਂ ਡਬਲ ਸਿਲਾਈ ਕਰ ਦੇਣੀ ਤਾਂ ਕਿ ਪਾਉਣ ਲੱਗੇ ਕਈ ਵਾਰੀ ਖਿੱਚ ਕੇ ਗਲਾ ਫਟ ਜਾਂਦਾ। ਜਦੋਂ ਆਪਾਂ ਕੋਈ ਵੀ ਕੰਮ ਕਰਨਾ, ਪੂਰੀ ਤਸੱਲੀ ਨਾਲ, ਧਿਆਨ ਨਾਲ ਪੱਕਾ ਕੰਮ ਕਰਨਾ। ਹੁਣ ਇੱਥੋਂ ਇੱਧਰ ਵੱਲ ਨੂੰ ਮੁੜ ਜਾਂਗੇ। ਇਹਨੂੰ ਉੱਪਰ ਵੱਲ ਨੂੰ ਮੋੜ ਲਾਂਗੇ। ਜਿਹੜੀ ਆ ਆਪਣੀ ਲੈਸ ਆ, ਇਹ ਵਿਚਾਲੇ ਇਸ ਤਰ੍ਹਾਂ ਆ ਜਾਊਗੀ ਜਿਵੇਂ ਆਪਣੀ ਲਾਈਨ ਲੱਗੀ ਹੁੰਦੀ ਹੈ ਇੱਕ। ਨਾਲੇ ਬਟਨ ਲਾਉਣ ਦੀ ਲੋੜ ਨਹੀਂ ਗੀ, ਨਾਲੇ ਆਪਣੀ ਲੈਸ ਸੈਂਟਰ ਦੇ ਵਿੱਚ ਆ ਜਾਊਗੀ। ਇਸ ਤਰ੍ਹਾਂ ਇੱਥੋਂ ਵੀ ਪੱਕੀ ਕਰ ਦੇਣੀ ਹੈ ਸਿਲਾਈ ਪੂਰੀ।
ਹੁਣ ਆਹ ਸਿਲਾਈ ਤਾਂ ਹੋ ਗਈ, ਇੱਕ ਸਿਲਾਈ ਆਪਾਂ ਇੱਥੇ ਇਹਦੇ ਨਾਲ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾ ਦਾਂਗੇ। ਪੈਰ ਪੈਰ ਦਾ ਹਿੱਸਾ ਨਹੀਂ ਛੱਡਣਾ। ਇੱਧਰ ਵੱਲ ਨੂੰ ਵੀ ਉਸੇ ਤਰ੍ਹਾਂ ਹੀ ਸਿਲਾਈ ਲਾ ਲਾਂਗੇ। ਆ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਹੈ। ਇਹ ਸਦਾ ਬਹਾਰ ਗਲਾ, ਇਹਦਾ ਰਿਵਾਜ ਕਦੇ ਵੀ ਨਹੀਂ ਜਾਂਦਾ। ਅੱਜ ਤੋਂ 20 ਸਾਲ ਪਹਿਲਾਂ ਵੀ ਇਹ ਗਲਾ ਬਣਦਾ ਸੀ, ਜਦੋਂ ਨੈੱਟ ਨਹੀਂ ਹੁੰਦੇ ਸੀਗੇ। ਹੁਣ ਤਾਂ ਅਗਲਾ ਨੈੱਟ ਤੋਂ ਦੇਖ ਕੇ ਬਣਾ ਲੈਂਦਾ, ਉਦੋਂ ਵੈਸੇ ਬਣਾ ਲਈਦਾ ਸੀ। ਉਦੋਂ ਵੀ ਇਹ ਗਲਾ ਚੱਲਦਾ ਸੀ ਤੇ ਅੱਜ ਵੀ ਇਹੀ ਗਲਾ ਚੱਲਦਾ ਜੀ। ਠੀਕ ਆ, ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।